ਪਾਕਿਸਤਾਨ ਹੈਗਾ, ਉਹ ਇੱਕ ਕਟੋਰਾ ਫੜ ਕੇ ਸਾਰੇ ਵਿਸ਼ਵ ਭਰ ਦੇ ਵਿੱਚ ਭੀਖ ਮੰਗਦਾ ਫਿਰਦਾ ਆਪਣੀ ਸਰਵਾਈਵਲ ਵਾਸਤੇ, ਲੇਕਿਨ ਦੂਜੇ ਪਾਸੇ ਹਿੰਦੁਸਤਾਨ ਨੂੰ ਕਿਵੇਂ ਡਿਸਟਰਬ ਕਰਨਾ ਹੈ, ਇਹਦੇ ਵਾਸਤੇ ਕੰਮ ਕਰਦਾ। ਇਹ ਨਰਿੰਦਰ ਮੋਦੀ ਦੀ ਸਰਕਾਰ ਹੈ। ਤੁਸੀਂ ਅੱਗੇ ਇੱਕ ਅਟੈਕ ਕੀਤਾ ਸੀਗਾ, ਤੁਹਾਡੇ ਘਰ 'ਚ ਘੁਸ ਕੇ ਮਾਰਿਆ ਸੀ। ਉੱਥੇ ਅਮਨ ਸ਼ਾਂਤੀ ਬਹਾਲ ਹੋਈ ਹੈ, ਜੰਮੂ ਕਸ਼ਮੀਰ ਤਰੱਕੀਆਂ ਦੀ ਰਾਹ ਤੇ ਚੱਲਿਆ, ਉੱਥੇ ਲੋਕ ਖੁਸ਼ਹਾਲੀ ਵੱਲ ਚੱਲੇ ਨੇ, ਲੇਕਿਨ ਪਾਕਿਸਤਾਨ ਤੋਂ ਇਹ ਸਾਰੀਆਂ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਕਿ ਕਸ਼ਮੀਰ 'ਚ ਸ਼ਾਂਤੀ ਕਿਵੇਂ ਹੋ ਸਕਦੀ ਹੈ। ਪਾਕਿਸਤਾਨ ਨੂੰ ਇਸ ਗੱਲ ਦੀ ਚੇਤਾਵਨੀ ਵੀ ਹੈ ਕਿ ਆਪਣੀ ਹਰਕਤਾਂ ਤੋਂ ਬਾਜ਼ ਆਓ, ਅੱਗੇ ਤੁਸੀਂ ਬਰਬਾਦ ਹੋ ਗਏ, ਹੋਰ ਕਿੰਨਾ ਕੁ ਬਰਬਾਦ ਹੋਵੋਗੇ।
ਨਰਿੰਦਰ ਮੋਦੀ ਜਿਹੜੇ ਨੇ ਆਪਣੀ ਸਹੁੰ ਚੁੱਕ ਰਹੇ ਹੁੰਦੇ ਤੇ ਉਸੇ ਵਕਤ ਜਿਹੜਾ ਇਹ ਅਟੈਕ ਕੀਤਾ ਜਾਂਦਾ। ਕੀ ਲੱਗਦਾ, ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇੱਕ ਸੋਚੀ ਸਮਝੀ ਸਾਜ਼ਿਸ਼ ਦਾ ਹਿੱਸਾ ਹੁੰਦਾ। ਪਾਕਿਸਤਾਨ ਦਾ ਹਮੇਸ਼ਾ ਇਹ ਪ੍ਰਯਾਸ ਰਿਹਾ ਕਿ ਜਦੋਂ ਵੀ ਹਿੰਦੁਸਤਾਨ ਦੇ ਵਿੱਚ ਕੋਈ ਇੰਪੋਰਟੈਂਟ ਇਵੈਂਟ ਹੋਵੇ, ਉਦੋਂ ਕੋਈ ਨਾ ਕੋਈ ਸ਼ਰਾਰਤ ਕਰੇ।
The summer news ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਲੋਕ ਸਭਾ ਚੋਣਾਂ 2024 ਤੋਂ ਬਾਅਦ ਜਿਹੜਾ ਭਾਜਪਾ ਦੀ ਸਰਕਾਰ ਬਣਦੀ ਹੈ ਕੇਂਦਰ ਦੇ ਵਿੱਚ, ਜਿਸ ਤੋਂ ਬਾਅਦ ਇੱਕ ਪਾਸੇ ਨਰਿੰਦਰ ਮੋਦੀ ਜਿਹੜਾ ਪ੍ਰਧਾਨ ਮੰਤਰੀ ਵਜੋਂ ਆਪਣੀ ਸਹੁੰ ਚੁੱਕ ਰਹੇ ਹੁੰਦੇ ਆ ਤੇ ਦੂਜੇ ਪਾਸੇ ਇੱਕ ਮੰਦਭਾਗੀ ਘਟਨਾ ਦੀ ਖਬਰ ਜਿਹੜੀ ਹੈ ਸਾਹਮਣੇ ਆਉਂਦੀ ਹੈ। ਜੰਮੂ ਕਸ਼ਮੀਰ ਤੋਂ ਵੈਸ਼ਨੋ ਦੇਵੀ ਲਈ ਯਾਤਰੀਆਂ ਦੀ ਜਿਹੜੀ ਬੱਸ ਜਾ ਰਹੀ ਹੁੰਦੀ ਹੈ, ਉਸ ਦੇ ਉੱਪਰ ਅੱਤਵਾਦੀਆਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ ਬੱਸ ਜਿਹੜੀ ਹੈ ਖਾਈ ਦੇ ਵਿੱਚ ਗਿਰ ਜਾਂਦੀ ਹੈ। 10 ਤੋਂ ਵੱਧ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ 32 ਤੋਂ ਵੱਧ ਜਿਹੜੇ ਸ਼ਰਧਾਲੂ ਉਹ ਘਾਇਲ ਦੱਸੇ ਜਾ ਰਹੇ ਨੇ। ਸੋ ਇਸੇ ਦੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਭਾਜਪਾ ਦੇ ਸੀਨੀਅਰ ਨੇਤਾ ਅਨਿਲ ਸਰੀਨ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਲੱਗਦਾ ਹੈ, ਜਿਵੇਂ ਇੱਕ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਆਪਣਾ ਸਹੁੰ ਸਮਾਗਮ ਜਿਹੜਾ ਚੁੱਕ ਰਹੇ ਹੁੰਦੇ ਨੇ, ਦੂਜੇ ਪਾਸੇ ਇੱਕ ਮੰਦਭਾਗੀ ਘਟਨਾ ਸਾਹਮਣੇ ਆਉਂਦੀ ਹੈ, ਅੱਤਵਾਦੀਆਂ ਦੇ ਵੱਲੋਂ ਸ਼ਰਧਾਲੂਆਂ ਦੀ ਬੱਸ ਦੇ ਉੱਤੇ ਜਿਹੜਾ ਅਟੈਕ ਕਰ ਦਿੱਤਾ ਜਾਂਦਾ ਹੈ?
ਸਭ ਤੋਂ ਪਹਿਲਾਂ ਤੇ ਮੈਂ ਇਸ ਦੁਖਦ ਘਟਨਾ ਜਿਹੜੀ ਵਾਪਰੀ, ਉਹਦੇ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਗਹਿਰਾ ਦੁੱਖ ਪ੍ਰਗਟ ਕਰਦਾ, ਕਿਉਂਕਿ ਘਰੋਂ ਵਿਅਕਤੀ ਮਹਾਮਾਈ ਦੇ ਦਰਸ਼ਨ ਕਰਨ ਜਾ ਰਿਹਾ ਔਰ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਵੇ, ਇਹ ਬੜਾ ਚਿੰਤਾ ਦਾ ਵਿਸ਼ਾ ਵੀ ਹੈ ਔਰ ਦੁੱਖ ਦਾ ਵਿਸ਼ਾ ਵੀ ਹੈ। ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ ਨਹੀਂ ਆਉਂਦਾ। ਸਮਝ ਨਹੀਂ ਆਉਂਦੀ ਕਿ ਕਿਸ ਤਰ੍ਹਾਂ ਦਾ ਉਹ ਅੰਨ ਖਾਂਦੇ ਨੇ। ਬਾਰ-ਬਾਰ ਉਹਨਾਂ ਦੀ ਛਿੱਤਰ ਪਰੇਡ ਹੁੰਦੀ ਹੈ, ਉਹਨਾਂ ਦੇ ਘਰ 'ਚ ਘੁਸ ਕੇ ਅਸੀਂ ਉਹਨਾਂ ਨੂੰ ਮਾਰ ਕੇ ਆਉਂਦੇ ਹਾਂ, ਫਿਰ ਵੀ ਉਸ ਨੂੰ ਅਕਲ ਨਹੀਂ ਆਉਂਦੀ। ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ ਆਓ, ਚਿੰਤਾ ਕਰਨੀ ਹੈ, ਆਪਣੇ ਦੇਸ਼ 'ਚ ਫੈਲੀ ਗਰੀਬੀ ਤੇ ਚਿੰਤਾ ਕਰੋ, ਆਪਣੇ ਦੇਸ਼ 'ਚ ਫੈਲੀ ਬੇਰੁਜ਼ਗਾਰੀ ਦੀ ਚਿੰਤਾ ਕਰੋ। ਅੱਜ ਜਿਹੜਾ ਪਾਕਿਸਤਾਨ ਹੈਗਾ, ਉਹ ਇੱਕ ਕਟੋਰਾ ਫੜ ਕੇ ਸਾਰੇ ਵਿਸ਼ਵ ਭਰ ਦੇ ਵਿੱਚ ਭੀਖ ਮੰਗਦਾ ਫਿਰਦਾ ਆਪਣੀ ਸਰਵਾਈਵਲ ਵਾਸਤੇ, ਲੇਕਿਨ ਦੂਜੇ ਪਾਸੇ ਹਿੰਦੁਸਤਾਨ ਨੂੰ ਕਿਵੇਂ ਡਿਸਟਰਬ ਕਰਨਾ ਹੈ, ਇਹਦੇ ਵਾਸਤੇ ਕੰਮ ਕਰਦਾ ਹੈ ਔਰ ਇਹੀ ਉਹਦੀ ਬਰਬਾਦੀ ਦਾ ਕਾਰਨ ਹੈ। ਦੇਸ਼ ਨੂੰ ਅੱਗੇ ਵਧਾਉਣ ਦੀ ਬਜਾਏ ਉਹ ਸਿਰਫ ਇਹ ਸੋਚਦਾ ਰਹਿੰਦਾ ਕਿ ਮੈਂ ਇਹੋ ਜਿਹੀ ਕਿਹੜੀ ਘਟਨਾ ਵਾਪਰੇ ਹਿੰਦੁਸਤਾਨ ਦੇ ਵਿੱਚ ਤੇ ਮੈਂ ਆਪਣੇ ਆਪ ਨੂੰ ਸ਼ਾਬਾਸ਼ੀ ਲੈ ਲਾਂ, ਆਪਣੇ ਅੱਤਵਾਦੀ ਜਿਹੜੇ ਉਹਨਾਂ ਨੇ ਪਾਲੇ ਹੋਏ ਨੇ ਉਹਨਾਂ ਦੀ ਸ਼ਾਬਾਸ਼ੀ ਲੈ ਲਾਂ। ਲੇਕਿਨ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ, ਇਹ ਨਰਿੰਦਰ ਮੋਦੀ ਦੀ ਸਰਕਾਰ ਹੈ। ਤੁਸੀਂ ਅੱਗੇ ਇੱਕ ਅਟੈਕ ਕੀਤਾ ਸੀਗਾ, ਤੁਹਾਡੇ ਘਰ 'ਚ ਘੁਸ ਕੇ ਮਾਰਿਆ ਸੀਗਾ ਔਰ ਤੁਸੀਂ ਚੂੰ ਨਹੀਂ ਸੀ ਕਰ ਸਕਦੇ। ਤੁਸੀਂ ਡਿਨਾਇਲ ਮੋਡ 'ਚ ਸੀਗੇ ਕਿ ਸਾਡੇ ਘਰ ਆ ਕੇ ਥੱਪੜ ਕੋਈ ਮਾਰ ਕੇ ਚਲੇ ਗਿਆ, ਅਸੀਂ ਕਿਹੜੇ ਮੂੰਹ ਨਾਲ ਵਿਸ਼ਵ ਦੇ ਅੱਗੇ ਜਾਈਏ, ਦੇਸ਼ ਵਰਲਡ ਦੇ ਸਾਹਮਣੇ ਜਾਈਏ। ਇਹ ਨਰਿੰਦਰ ਮੋਦੀ ਦੀ ਸਰਕਾਰ ਹੈ, ਬਖਸ਼ੇਗੀ ਨਹੀਂ ਤੁਹਾਨੂੰ। ਤੁਸੀਂ ਸਾਡੇ ਸ਼ਰਧਾਲੂਆਂ ਦੇ ਉੱਤੇ ਜਿਹੜੇ ਮਹਾਮਾਈ ਦੇ ਦਰਸ਼ਨ ਕਰਨ ਜਾ ਰਹੇ ਸੀਗੇ, ਉਹ ਤੇ ਗੋਲੀਆਂ ਚਲਵਾਈਆਂ ਨੇ। ਪਾਕਿਸਤਾਨ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜੋ ਰਿਜ਼ਲਟ ਹੈਗਾ ਉਹ ਭੁਗਤਣ ਵਾਸਤੇ ਤਿਆਰ ਰਵੇ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਕੇਂਦਰ ਦੇ ਵਿੱਚ ਹੈਗੀ ਹੈ, ਨਰਿੰਦਰ ਮੋਦੀ ਦੀ ਅਗਵਾਈ 'ਚ ਜਿਹੜੀ ਸਰਕਾਰ ਹੈ, ਉਹ ਕਿਸੇ ਵੀ ਕੀਮਤ ਦੇ ਉੱਤੇ ਇਹੋ ਜਿਹੀ ਘਟਨਾਵਾਂ ਨੂੰ ਬਰਦਾਸ਼ਤ ਨਹੀਂ ਕਰੇਗੀ ਔਰ ਜਿਹੜੇ ਵੀ ਦੋਸ਼ੀ ਨੇ, ਸਾਡੀਆਂ ਫੋਰਸਸ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ, ਉਹਨਾਂ ਨੂੰ ਉਹਨਾਂ ਦਾ ਬਣਦਾ ਹਿਸਾਬ ਕੀਤਾ ਜਾਏਗਾ ਉਹਨਾਂ ਨਾਲ। ਔਰ ਜਿਹੜੇ ਵੀ ਅੱਤਵਾਦੀ ਪਾਕਿਸਤਾਨ ਭੇਜਣਾ ਚਾਹੁੰਦਾ ਹੈ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਜਿਵੇਂ ਆਲਰੇਡੀ ਅਸੀਂ ਜਿਹੜਾ ਹੈਗਾ ਵਾ ਜੰਮੂ ਕਸ਼ਮੀਰ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਸਰਕਾਰ ਆਉਣ ਦੇ ਬਾਅਦ ਇੱਕ ਬਦਲਾਅ ਆਇਆ, ਉੱਥੇ ਅਮਨ ਸ਼ਾਂਤੀ ਬਹਾਲ ਹੋਈ ਹੈ, ਜੰਮੂ ਕਸ਼ਮੀਰ ਤਰੱਕੀਆਂ ਦੀ ਰਾਹ ਤੇ ਚੱਲਿਆ, ਉੱਥੇ ਲੋਕ ਖੁਸ਼ਹਾਲੀ ਵੱਲ ਚੱਲੇ ਨੇ। ਲੇਕਿਨ ਪਾਕਿਸਤਾਨ ਤੋਂ ਇਹ ਸਾਰੀਆਂ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਕਿ ਕਸ਼ਮੀਰ 'ਚ ਸ਼ਾਂਤੀ ਕਿਵੇਂ ਹੋ ਸਕਦੀ ਹੈ, ਕਸ਼ਮੀਰ ਤਰੱਕੀ ਕਿਵੇਂ ਕਰ ਸਕਦਾ, ਉਹ ਪਾਕਿਸਤਾਨ ਤੋਂ ਅੱਗੇ ਕਿਵੇਂ ਨਿਕਲ ਸਕਦਾ। ਇਸ ਕਰਕੇ ਉਹ ਇਹੋ ਜਿਹੀ ਘਟਨਾਵਾਂ ਨੂੰ ਅੰਜਾਮ ਦੇਣ ਦਾ ਪ੍ਰਯਾਸ ਕਰਦਾ ਰਹਿੰਦਾ। ਲੇਕਿਨ ਸਾਡੀਆਂ ਫੋਰਸਿਸ ਬਹਾਦਰ ਫੋਰਸਿਸ ਨੇ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਉਹ ਇਹਦਾ ਮੂੰਹ ਤੋੜ ਜਵਾਬ ਦੇਣਗੇ ਔਰ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਔਰ ਪਾਕਿਸਤਾਨ ਨੂੰ ਇਸ ਗੱਲ ਦੀ ਚੇਤਾਵਨੀ ਵੀ ਹੈ ਕਿ ਆਪਣੀ ਹਰਕਤਾਂ ਤੋਂ ਬਾਜ਼ ਆਓ, ਅੱਗੇ ਤੁਸੀਂ ਬਰਬਾਦ ਹੋ ਗਏ, ਹੋਰ ਕਿੰਨਾ ਕੁ ਬਰਬਾਦ ਹੋਵੋਗੇ।
ਸਰੀਨ ਸਾਹਿਬ, ਇੱਕ ਪਾਸੇ ਨਰਿੰਦਰ ਮੋਦੀ ਜਿਹੜੇ ਨੇ ਆਪਣੀ ਸਹੁੰ ਚੁੱਕ ਰਹੇ ਹੁੰਦੇ ਤੇ ਉਸੇ ਵਕਤ ਜਿਹੜਾ ਇਹ ਅਟੈਕ ਕੀਤਾ ਜਾਂਦਾ, ਕੀ ਲੱਗਦਾ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਮੈਂ ਤੇ ਪਹਿਲਾਂ ਕਿਹਾ ਹੈਗਾ ਕਿ ਪਾਕਿਸਤਾਨ ਕੋਲ ਆਪ ਤੇ ਉਹ ਭਿਖਮੰਗਾ ਬਣ ਗਿਆ, ਉੱਥੇ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ ਔਰ ਦੂਜੇ ਪਾਸੇ ਹਿੰਦੁਸਤਾਨ ਵਰਲਡ ਦੀ 5th economy ਬਣ ਗਿਆ ਔਰ ਆਉਣ ਵਾਲੇ ਸਾਲ 2 ਸਾਲ ਦੇ ਵਿੱਚ ਥਰਡ ਇਕਨੋਮੀ ਵਰਲਡ ਦੀ ਬਣਨ ਜਾ ਰਹੇ ਹਾਂ, ਅਸੀਂ ਵਰਲਡ ਦੀ ਸੁਪਰ ਪਾਵਰ ਬਣਨ ਜਾ ਰਹੇ ਹਾਂ।
ਅੱਜ ਸਾਰਾ ਵਰਲਡ ਜਿਹੜਾ ਹੈਗਾ ਵਾ ਹਿੰਦੁਸਤਾਨ ਵੱਲ ਦੇਖਦਾ ਹੈ ਔਰ ਪਾਕਿਸਤਾਨ ਕਟੋਰਾ ਫੜ ਕੇ ਉਹਨਾਂ ਸਾਰੇ ਦੇਸ਼ਾਂ ਦੇ ਵਿੱਚ ਜਾ ਕੇ ਭੀਖ ਮੰਗ ਰਿਹਾ। ਇਹ ਸਿਰਫ ਇੱਕ ਸੋਚੀ ਸਮਝੀ ਸਾਜ਼ਿਸ਼ ਦਾ ਹਿੱਸਾ ਹੁੰਦਾ। ਪਾਕਿਸਤਾਨ ਦਾ ਹਮੇਸ਼ਾ ਇਹ ਪ੍ਰਯਾਸ ਰਿਹਾ ਕਿ ਜਦੋਂ ਵੀ ਹਿੰਦੁਸਤਾਨ ਦੇ ਵਿੱਚ ਕੋਈ ਇੰਪੋਰਟੈਂਟ ਇਵੈਂਟ ਹੋਵੇ, ਉਦੋਂ ਕੋਈ ਨਾ ਕੋਈ ਸ਼ਰਾਰਤ ਕਰੇ। ਸਾਡੀਆਂ ਸਿਕਿਉਰਿਟੀ ਫੋਰਸਿਸ ਨੇ ਬਹੁਤ ਸਾਰੀਆਂ ਇਹੋ ਜਿਹੀਆਂ ਹਰਕਤਾਂ ਤੇ ਵਿਫਲ ਕੀਤੀਆਂ ਨੇ, ਲੇਕਿਨ ਸਾਡਾ ਪੋਰਸ ਬਾਰਡਰ ਹੈ, ਕਿਤੇ ਨਾ ਕਿਤੇ ਕਸ਼ਮੀਰ ਦਾ ਵੀ ਸਾਰੇ ਸਮਝਦੇ ਕਿ ਕਿਸ ਤਰੀਕੇ ਨਾਲ ਉੱਥੇ ਬਾਰਡਰ ਲੱਗਦਾ ਹੈ। ਕਿਸੇ ਨਾ ਕਿਸੇ ਵੇਲੇ ਫਿਰ ਵੀ ਇਨਫਿਲਟ੍ਰੇਸ਼ਨ ਹੋ ਜਾਂਦੀ ਹੈ ਔਰ ਇਹੋ ਜਿਹੀ ਮੰਦਭਾਗੀ ਘਟਨਾ ਘਟ ਜਾਂਦੀ ਹੈ, ਲੇਕਿਨ ਇਹਨੂੰ ਲਾਈਟਲੀ ਨਹੀਂ ਲਿੱਤਾ ਜਾਏਗਾ। ਮੈਂ ਤੁਹਾਨੂੰ ਵਿਸ਼ਵਾਸ ਨਾਲ ਦੇਣਾ ਨਾ, ਇਹਦਾ ਮੂੰਹ ਤੋੜ ਜਵਾਬ ਜਿਹੜਾ ਹੈਗਾ ਪਾਕਿਸਤਾਨ ਨੂੰ, ਇਹਦਾ ਜਿਹੜਾ ਹਰਜਾਨਾ ਹੈਗਾ, ਬਹੁਤ ਵੱਡਾ ਹਰਜਾਨਾ ਭੁਗਤਾਣਾ ਪਏਗਾ। ਉਹਨੇ ਸਾਡੇ ਸ਼ਰਧਾਲੂਆਂ ਤੇ ਗੋਲੀ ਚਲਾਈ ਹੈ। ਆਪਣੇ ਸੋਚ ਕੇ ਰੱਖੇ ਪਾਕਿਸਤਾਨ ਕਿ ਉਹਦਾ ਆਉਣ ਵਾਲੇ 'ਚ ਕੀ ਹਸ਼ਰ ਹੋਣ ਵਾਲਾ ਹੈ।
ਸਰੀਨ ਸਾਹਿਬ, ਕਿਤੇ ਇਹ ਤਾਂ ਨਹੀਂ ਜਿਵੇਂ ਲੋਕ ਸਭਾ ਚੋਣਾਂ ਹੋਈਆਂ ਤੇ ਵਿਰੋਧੀ ਪਾਰਟੀਆਂ ਜਿਹੜੀਆਂ ਡਰ ਦੇ ਮਾਹੌਲ ਦੇ ਨਾਲ ਜਿਹੜਾ ਜਿਵੇਂ ਹਾਰ ਗਈ, ਹਾਰਨ ਤੋਂ ਬਾਅਦ ਜਿਹੜਾ ਵਿਰੋਧੀ ਪਾਰਟੀਆਂ ਦੇ ਵੱਲੋਂ ਇਹ ਸਾਜ਼ਿਸ਼ ਰਚੀ ਗਈ ਹੋਵੇ, ਕਿਤੇ ਇਦਾਂ ਤਾਂ ਨਹੀਂ?
ਦੇਖੋ, ਗੱਲ ਇਹ ਹੈ ਕਿ ਮੈਂ ਇਸ ਲੈਵਲ ਤੱਕ ਤਾਂ ਨਹੀਂ ਜਾਵਾਂਗਾ। ਨਾਲੇ ਇਹਦੇ ਪੱਲੇ ਬਚਿਆ ਕੀ ਹੈ ਸਾਡੇ ਆਪੋਜੀਸ਼ਨ ਪਾਰਟੀਆਂ ਦੇ? ਕਿਸੇ ਦੇ ਦੋ, ਕਿਸੇ ਦੇ ਚਾਰ, ਕਿਸੇ ਦੇ ਕੁਛ, ਠੀਕ ਹੈ ਕਿ ਨਹੀਂ? ਇੰਨਾ ਕੁ ਝੂਠ ਫਰੇਬ ਦੀ ਰਾਜਨੀਤੀ ਕਰਨ ਦੇ ਬਾਅਦ ਜੇ ਫੇਰ ਵੀ ਸੱਤਾ 'ਚ ਨਹੀਂ ਆ ਪਾਏ ਤੇ ਉਹ ਆਪਾਂ ਕੀ ਉਹਨਾਂ ਦੀ ਗੱਲ ਕਰਨੀ ਹੈ? ਇਹ ਤੇ ਅੱਜ ਵੀ ਗਏ ਕਿ ਕੱਲ੍ਹ ਵੀ ਗਏ। ਸੋ ਇਸ ਕਰਕੇ ਮੈਂ ਉਹਦੇ ਤੇ ਬਹੁਤਾ ਕੁਛ ਕਹਿਣਾ ਨਹੀਂ ਚਾਹੁੰਦਾ। ਦੇਸ਼ ਦੀ ਜਨਤਾ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਹੈ।
ਸੋ ਸਰਕਾਰ ਦੇ ਵੱਲੋਂ ਕੋਈ ਮੁਆਵਜ਼ਾ ਵੀ ਦਿੱਤਾ ਜਾ ਰਿਹਾ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਜਿਨ੍ਹਾਂ ਦੀ ਮੌਤ ਹੋ ਗਈ ਤੇ ਘਾਇਲ ਹੋਏ ਨੇ?
ਸਰਕਾਰ ਨੇ ਇਮੀਡੀਏਟਲੀ ਜਿਹੜਾ ਹੈਗਾ 10 ਲੱਖ ਰੁਪਈਆ ਮ੍ਰਿਤਕ ਦੇ ਔਰ 50,000 ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੇ ਅਨੁਦਾਨ ਕੀਤਾ ਔਰ ਫਿਰ ਵੀ ਜੋ ਵੀ ਲੋੜ ਹੋਏਗੀ, ਅਸੀਂ ਉਹਨਾਂ ਪਰਿਵਾਰਾਂ ਦੀ ਚਿੰਤਾ ਕਰਾਂਗੇ ਔਰ ਅਸੀਂ ਉਸ ਦੁਖੀ ਪਰਿਵਾਰਾਂ ਦੇ ਨਾਲ ਆਪਣੀ ਸੰਵੇਦਨਾ ਵੀ ਵਿਅਕਤ ਕਰਦੇ ਹਾਂ ਜਿਨ੍ਹਾਂ ਦੇ ਘਰ ਦਾ ਜੀ ਗਿਆ ਵਾ ਔਰ ਜਿਹਨਾਂ ਦੇ ਜ਼ਖਮੀ ਹੋਏ ਨੇ, ਉਹਨਾਂ ਦੇ ਨਾਲ ਹਮਦਰਦੀ ਵਿਅਕਤ ਕਰਦੇ ਹਾਂ। ਲੇਕਿਨ ਇੰਨਾ ਹੀ ਕਹਾਂਗਾ ਕਿ ਉਹਨਾਂ ਨੇ ਦੇਸ਼ ਵਾਸਤੇ ਬਲੀਦਾਨ ਦਿੱਤਾ, ਉਹਨਾਂ ਦਾ ਬਲੀਦਾਨ ਵਿਅਰਥ ਨਹੀਂ ਜਾਏਗਾ ਔਰ ਜਿਨ੍ਹਾਂ ਨੇ ਵੀ ਇਸ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਰਿਜ਼ਲਟ ਜਿਹੜਾ ਹੈਗਾ ਭੁਗਤਣਾ ਪਏਗਾ।
ਸੋ ਇਹ ਸੀ ਸਾਡੇ ਨਾਲ ਭਾਜਪਾ ਨੇਤਾ ਅਨਿਲ ਸਰੀਨ ਜੀ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਜਿਹੜੇ ਅੱਤਵਾਦੀ ਨੇ, ਜਿਨ੍ਹਾਂ ਵੱਲੋਂ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਏਗਾ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦਾ summer news.